ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ ਨਗਰ ਕੌਂਸਲ ਦੀ ਚੋਣਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਇਸ ਵੇਲੇ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ, ਤਾਂ ਵਾਰਡ ਨੰਬਰ 12 ਵਿੱਚੋਂ ਸਾਡੇ ਨਾਲ ਮੌਜੂਦ ਨੇ ਸ਼ਿਵਮ ਤਨੂਜਾ ਜੀ, ਜਿਨ੍ਹਾਂ ਦੀ ਮਾਤਾ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਆਵਾਜ਼ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ, ਜੋ ਅਸੀਂ ਕੰਮ ਕੀਤੇ ਨੇ ਉਹ ਤੁਸੀਂ ਲੋਕਾਂ ਨੂੰ ਦੱਸ ਰਹੇ ਹੋ। ਤਾਂ ਸਾਰਿਆਂ ਦਾ ਨਮਸਕਾਰ ਤੇ ਸਾਰਿਆਂ ਨੂੰ ਜੈ ਸ਼ੰਕਰ ਜੀ।
ਸ਼ਿਵਮ ਜੀ, ਬੜਾ ਵੱਡਾ ਫੈਸਲਾ ਲੈ ਕੇ ਆਮ ਆਦਮੀ ਪਾਰਟੀ ਨੇ ਤੁਹਾਡੇ ਪਰਿਵਾਰ ਨੂੰ ਸੀਟ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਸ਼ੁਰੂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹਾਂ ਔਰ ਐਮਐਲਏ ਸਾਹਿਬ ਦੇ ਨਾਲ ਵਧੀਆ ਅਸੀਂ ਢੰਗ ਨਾਲ ਕੰਮ ਕੀਤਾ ਹੈ। ਉਹਦੇ ਢੰਗ ਨੂੰ ਔਰ ਸਾਡੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਸਾਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਔਰ ਐਮਐਲਏ ਸਾਹਿਬ ਦਾ ਔਰ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਤੇ ਵੋਟ ਕਿਉਂ ਪਾਉਣ, ਕਿਹੜੇ ਕੰਮ ਜਿਹੜੇ ਕੀਤੇ ਨੇ ਜੋ ਲੋਕ ਤੁਹਾਨੂੰ ਸੋਚ ਕੇ ਇਸ ਵਾਰ ਵੋਟ ਪਾਉਣਗੇ?
ਦੇਖੋ, ਸਾਰੇ ਜਿਹੜੇ ਕੰਮ ਹੈ ਅਸੀਂ ਕਰ ਰਹੇ ਹਾਂ ਰੈਗੂਲਰ, ਜਦੋਂ ਦੀ ਸਰਕਾਰ ਬਣੀ ਹੈ। ਜਿਹੜਾ ਮੇਨ ਕੰਮ ਹੈਗਾ ਬਾਜ਼ਾਰ ਦੇ ਵਿੱਚ, ਜੋ ਮੇਰੇ ਵਾਰਡ ਨਾਲ ਵੀ ਟੱਚ ਕਰਦਾ, ਪੰਜ ਨਾਲ ਵੀ ਕਰਦਾ ਜਾਂ ਸਾਰਿਆਂ ਨਾਲ ਹੀ ਹੈ, ਚਲੋ ਸਮੱਸਿਆ ਹੈਗੀ, ਜਿਹੜੀ ਮੰਡੀ ਦੀ ਮੇਨ ਸਮੱਸਿਆ ਹੈਗੀ ਹੈ, ਉਹ ਅਸੀਂ ਮੰਡੀ ਜਿਹੜੀ ਹੈਗੀ ਹੈ, ਪਿਛਲੇ ਆਪਣਾ ਐਮਸੀ ਸਾਹਿਬ ਨੇ ਜਿਹੜੀ ਆਪਣੇ ਮੈਨੀਫੈਸਟੋ 'ਚ ਲਿਖਿਆ ਸੀਗਾ ਮੰਡੀ ਦਾ ਤੇ ਨਾਲੇ ਦਾ, ਪਾਰਕ ਦਾ ਕੰਮ, ਉਹ ਤੇ ਖਰੇ ਨਹੀਂ ਉਤਰ ਪਾਏ। ਔਰ ਅਸੀਂ ਆਪਣਾ ਵਾਅਦਾ ਕਰਦੇ ਹਾਂ 2 ਤੋਂ 2.5 ਮਹੀਨੇ ਦੇ ਵਿੱਚ ਜਿਹੜੀ ਮੰਡੀ ਹੈਗੀ ਆ ਉਹ ਬਾਹਰ ਲੈ ਕੇ ਜਾਵਾਂਗੇ। ਬਾਹਰ ਲੈ ਕੇ ਜਾਣੀ ਇਸ ਕਰਕੇ ਬਣਦੀ ਹੈ ਕਿਉਂਕਿ ਹਰ ਬੰਦਾ ਦੇਖੋ, ਸਵੇਰੇ ਜਦੋਂ ਕਿਸੇ ਨੇ ਕੰਮ ਜਾਣਾ, ਸਕੂਲ ਬੱਚਿਆਂ ਨੂੰ ਜਾਣਾ, ਸਾਨੂੰ ਈਵਨ ਖੁਦ ਨੂੰ, ਅਸੀਂ ਬਾਜ਼ਾਰ 'ਚ ਰਹਿੰਦੇ, ਸਾਨੂੰ ਫੇਸ ਕਰਨੀ ਪੈਂਦੀ ਸਮੱਸਿਆ, ਤੇ ਉਹਦੇ ਕਰਕੇ ਮੰਡੀ ਦਾ ਬਾਹਰ ਜਾਣਾ ਤੇ ਬਹੁਤ ਜ਼ਰੂਰੀ ਸੀਗਾ, ਕਈ ਸਾਲਾਂ ਤੋਂ ਜਾਣਾ ਜ਼ਰੂਰੀ ਸੀਗਾ। ਤੇ ਇਹ 'ਤੇ ਕਿਸੇ ਨੇ ਕੰਮ ਹੀ ਨਹੀਂ ਕੀਤਾ ਔਰ ਅਸੀਂ 2.5-3 ਮਹੀਨਿਆਂ ਦੇ ਵਿੱਚ ਐਮਐਲਏ ਸਾਹਿਬ ਨੇ ਪੇਪਰ ਵਰਕ ਤਿਆਰ ਕਰ ਲਏ ਹੈ ਔਰ ਇਹ ਮੰਡੀ ਬਾਹਰ ਜਾ ਰਹੀ ਹੈ। ਨਾਲੇ ਦੀ ਸਮੱਸਿਆ ਸੀਗੀ, ਨਾਲੇ ਲਈ ਅਸੀਂ ਥੋੜ੍ਹੇ ਦਿਨਾਂ ਪਹਿਲਾਂ ਅਸੀਂ ਨਾਲੇ ਦਾ ਵਿਜ਼ਿਟ ਕੀਤਾ ਸਾਰਾ, ਐਮਐਲਏ ਸਾਹਿਬ ਨੇ ਵੀ ਕੀਤਾ, ਤੇ ਉਹਦੇ ਲਈ ਅਸੀਂ 51 ਲੱਖ ਰੁਪਇਆ ਪਵਾ ਦਿੱਤਾ ਨਾਲੇ ਲਈ। ਤੇ ਨਾਲਾ ਜਿਹੜਾ ਹੈਗਾ ਉਹਨੂੰ ਕੰਕਰੀਟ ਦਾ ਬਣਾਇਆ ਜਾ ਰਿਹਾ ਤੇ ਉਹਦੇ ਉੱਪਰ ਸਲੈਬਾਂ ਰੱਖੀਆਂ ਜਾਣਗੀਆਂ ਔਰ ਉਹਦੇ ਉੱਪਰ ਤੁਸੀਂ ਸਲੈਬ ਦੇ ਉੱਪਰ ਤੁਸੀਂ ਤੁਰ ਫਿਰ ਸਕਦੇ ਹੋ, ਸਾਈਕਲ ਚਲਾ ਸਕਦੇ ਹੋ ਜਾਂ ਉੱਦਾਂ ਚਲੋ ਤੁਰ ਫਿਰ ਸਕਦੇ ਹੋ, ਜਾਂ ਉੱਪਰ ਕੁਰਸੀਆਂ ਲੱਗ ਜਾਣਗੀਆਂ ਬੈਠਣ ਲਈ। ਉਹਦੀ ਨਾਲੇ ਦੀ ਸਫਾਈ ਸਮੇਂ ਸਿਰ ਹੋਏਗੀ ਔਰ ਵਧੀਆ ਢੰਗ ਨਾਲ ਸਫਾਈ ਹੋਏਗੀ। ਇਸ ਤਰ੍ਹਾਂ ਦਾ ਅਸੀਂ ਸ਼ਹਿਰ ਵਾਸਤੇ ਨਾਲਾ ਬਣਾ ਕੇ ਦੇ ਰਹੇ ਹਾਂ। ਤੇ ਪਾਰਕਸ ਦਾ ਕੰਮ ਚੱਲ ਰਿਹਾ, ਵਾਟਰ ਸ਼ੈਡਸ ਦਾ ਕੰਮ ਸ਼ੁਰੂ ਹੋ ਜਾਣਾ ਹੁਣ ਬੱਸ ਸਟੈਂਡ ਵਾਸਤੇ। ਬਾਕੀ ਕੰਮ ਤੇ ਰੈਗੂਲਰ ਚੱਲ ਰਹੇ ਨੇ, ਪਾਣੀ ਦੇ ਲਈ ਬੋਰ ਦਾ ਕੰਮ ਚੱਲ ਰਿਹਾ, ਐਸਸੀਐਫ ਸੜਕਾਂ ਦਾ ਕੰਮ ਚੱਲ ਰਿਹਾ ਤੇ ਈਵੀ ਕਲੋਨੀ ਸੜਕਾਂ ਪੈ ਗਈਆਂ, ਆਈਟੀਆਈ ਦੀਆਂ ਪੈ ਗਈਆਂ, ਮੱਗੋ ਦੇ ਬਾਗ ਸ਼ਮਸ਼ਾਨ ਘਾਟ ਨੂੰ ਰਸਤਾ ਹੀ ਨਹੀਂ ਸੀਗਾ, ਜਿੱਥੇ ਚਲੋ ਆਖਰੀ ਘਰ ਹੈ ਸਾਰਿਆਂ ਦਾ, ਰਜਵਾਲ ਦਸੜਕਾ, ਵਾਰਡ ਨੰਬਰ 1, 2 ਉੱਥੇ ਲੱਗਦਾ ਸੀਗਾ, ਚਿੱਕੜ ਸੀਗਾ ਨਿਰਾ ਤੇ 2-2 ਫੁੱਟ ਪਾਣੀ ਖੜਿਆ ਸੀਗਾ, ਅੱਜ ਗੱਡੀ ਲੈ ਕੇ ਜਾ ਸਕਦੇ ਆ। ਦੇਖੋ, ਇਹ ਸਾਰਿਆਂ ਦੀਆਂ ਬੇਸਿਕ ਨੀਡਸ ਹੈ, ਅਸੀਂ ਉੱਤੇ ਕੰਮ ਕਰ ਰਹੇ ਹਾਂ ਔਰ ਵਧੀਆ ਤਰੀਕੇ ਨਾਲ ਲੋਕ ਵੀ ਸਾਨੂੰ ਭਰਪੂਰ ਸਮਰਥਨ ਦੇ ਰਹੇ ਆ। ਔਰ ਮੇਨ ਜਿਹੜਾ ਜਾਨ ਮਾਲ ਦਾ ਰੱਖਿਆ ਦਾ ਕੰਮ ਸੀਗਾ, ਆਪਣਾ ਸ਼ਾਹ ਨਹਿਰ ਦੇ ਕੰਢੇ ਰੇਲਿੰਗ ਦਾ ਕੰਮ ਜਿਹੜਾ ਅਸੀਂ ਕੀਤਾ, ਉੱਤੇ ਸਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਚੌਂਕ ਦੇ ਵਿੱਚ ਪਾਰਕ ਬਣਾਇਆ ਤੇ ਚੌਧਰੀ ਗਿਆਨ ਸਿੰਘ ਜੀ ਦਾ ਜਿਹੜਾ ਪਾਰਕ ਹੈ ਆਪਣਾ, ਸੋਰੀ, ਚੌਂਕ ਹੈਗਾ ਹੈ, ਉਹ ਅਸੀਂ ਬਣਾ ਕੇ ਦੁਬਾਰਾ ਦੇਣਾ ਹੈ। ਉੱਥੇ ਸੀਵਰੇਜ ਦਾ ਕੰਮ ਚੱਲ ਰਿਹਾ। ਸੋ ਕੰਮ ਦੇ ਉੱਪਰ ਹੀ, ਰੈਗੂਲਰ ਕੰਮ ਦੇ ਉੱਪਰ ਹੀ ਅਸੀਂ ਵੋਟ ਮੰਗ ਰਹੇ ਹਾਂ ਔਰ ਸਾਡੇ ਦਿਖਦੇ ਹੋਏ ਕੰਮ ਨਜ਼ਰ ਲੋਕਾਂ ਨੂੰ ਆ ਰਹੇ ਔਰ ਲੋਕ ਵੀ ਸਾਨੂੰ ਭਰਪੂਰ ਸਮਰਥਨ ਦੇ ਰਹੇ ਨੇ।
ਕਾਂਗਰਸ ਪਾਰਟੀ ਨੇ ਪਰਿਵਾਰਵਾਦ ਦਿਖਾਇਆ।
ਦੇਖੋ, ਇਹ ਜਿਹੜਾ ਇੱਕ ਕਾਂਗਰਸ ਤੇ ਧੱਬਾ ਸੀਗਾ, ਉਹ ਇਹਨਾਂ ਨੇ ਬਰਕਰਾਰ ਰੱਖਿਆ ਤੇ ਉਹਦਾ ਇੱਥੇ ਵੀ ਦੇਖਣ ਨੂੰ ਮਿਲਿਆ ਤੇ ਸਮਝ ਤੋਂ ਬਾਹਰ ਹੀ ਹੈ ਜੀ। ਆਪਣਾ 6 ਸੀਟਾਂ ਤੇ ਤਿੰਨ ਪਰਿਵਾਰ ਲੜ ਰਿਹਾ ਹੋਵੇ ਤੇ ਮਤਲਬ ਜਾਂ ਬੰਦੇ ਹੈ ਨਹੀਂ ਜਾਂ ਕੀ ਕਹਿ ਸਕਦੇ ਇਹਨਾਂ ਦੇ। ਹੁਣ ਇਹਨਾਂ ਦੀ ਆਪਣਾ ਢਿੱਲ ਹੋ ਸਕਦੀ ਹੈ ਇਹਨਾਂ ਦੇ ਬੌਸ ਦੀ ਜਾਂ ਉੱਪਰੋਂ ਕਮਾਂਡ ਦੀ।
ਭਾਜਪਾ ਨੇ ਆਪਣੇ ਉਮੀਦਵਾਰ ਉਤਾਰੇ ਨੇ ਔਰ ਭਾਜਪਾ ਇਹ ਕਹਿ ਰਹੀ ਹੈ ਵੀ ਇਸ ਵਾਰ ਦਿੱਲੀ 'ਚ ਉਹਨਾਂ ਦੀ ਹਾਰ ਹੋਈ ਹੈ ਤੇ ਇਸੇ ਵੀ ਇਹ ਤਲਵਾੜਾ ਵਿੱਚ ਇਸ ਵਾਰੀ ਹਾਰ ਹੋਵੇਗੀ। ਕੀ ਕਹਿਣਾ, ਵਿਰੋਧੀਆਂ ਦਾ ਕਹਿਣਾ ਹੈ?
ਦੇਖੋ, ਇਹ ਕੋਈ ਦਿੱਲੀ ਦਾ ਇਲੈਕਸ਼ਨ ਨਹੀਂ ਹੈਗਾ, ਦਿੱਲੀ ਵਿਧਾਨ ਸਭਾ ਦਾ ਇਲੈਕਸ਼ਨ ਆ, ਇਹ ਐਮਸੀ ਦੀਆਂ ਚੋਣਾਂ ਨੇ। ਉਹਦੇ ਵਿੱਚ ਦਿੱਲੀ ਦਾ ਇਲੈਕਸ਼ਨ ਮਾਇਨੇ ਨਹੀਂ ਰੱਖਦਾ, ਇਹ ਸਾਡੇ ਸ਼ਹਿਰ ਦਾ ਇਲੈਕਸ਼ਨ ਹੈ ਔਰ ਐਮਐਲਏ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਅਸੀਂ ਵੋਟ ਮੰਗ ਰਹੇ ਹਾਂ। ਕੋਈ ਝੂਠ ਝਕਾਰੀ ਤਾਂ ਹੈ ਨਹੀਂ, ਜਾਂ ਤੇ ਅਸੀਂ ਕੰਮ ਨਾ ਕੀਤੇ ਹੋਣ, ਲੋਕ ਸਾਨੂੰ ਤਾਂ ਨਾ ਵੋਟ ਪਾਉਣ। ਅਸੀਂ ਤੇ ਕੰਮ ਕਰਕੇ ਦਿਖਾਏ ਆ ਔਰ ਕੰਮ ਜਿਹੜੇ ਕੀਤੇ ਆ ਉਹਨਾਂ ਤੇ ਵੋਟ ਮੰਗ ਰਹੇ ਹਾਂ ਅਸੀਂ। ਕੋਈ ਝੂਠ ਬੋਲ ਕੇ ਵੋਟ ਲੈਣੀ ਵੀ ਨਹੀਂ ਚਾਹੀਦੀ। ਸਰਕਾਰ ਲੋਕੀ ਚੁਣਦੇ ਨੇ, ਕੰਮ ਵਾਸਤੇ ਚੁਣਦੇ ਨੇ।
ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਨਗਰ ਕੌਂਸਲ ਵਾਸਤੇ ਉਹਨਾਂ ਨੇ ਕਿਹੜੇ ਕਿਹੜੇ ਕੰਮ ਕੀਤੇ ਗਏ?
ਕੰਮ ਮੈਂ ਤੁਹਾਨੂੰ ਗਿਣਾ ਹੀ ਦਿੱਤੇ ਜੀ, ਕੰਮ ਤੇ ਬਹੁਤ ਕੀਤੇ ਨੇ। ਆਪਣਾ ਸ਼ਾਹ ਨਹਿਰ ਦੇਖੋ ਜੀ ਤੁਸੀਂ, ਟੂਰਿਸਟ ਪਲੇਸ ਬਣ ਰਿਹਾ, ਪਿਕਨਿਕ ਸਪੋਟ ਬਣ ਰਿਹਾ ਉੱਥੇ। ਤੇ ਉੱਥੇ ਜਦੋਂ ਸ਼ਾਹ ਨਹਿਰ ਤੇ ਦੋ ਲਾਈਟਾਂ ਚੱਲਦੀਆਂ ਸੀਗੀਆਂ, ਸੜਕ ਨਹੀਂ ਸੀਗੀ। ਆਪਣਾ ਲਾਈਟਾਂ ਦੇਖੋ, 100-150 ਲਾਈਟਾਂ ਲੱਗੀਆਂ ਹੋਈਆਂ ਉੱਥੇ, ਪੇਂਟ ਹੋ ਗਿਆ ਸਾਰਾ, ਗਮਲੇ ਲੱਗੇ ਹੋਏ ਨੇ, ਫਾਊਂਟੇਨ ਲੱਗਿਆ ਹੋਇਆ, ਬੋਟਿੰਗ ਹੋ ਰਹੀ। ਇਵਨ ਲੋਕੀ ਸ਼ਹਿਰੋਂ ਦੂਰ ਦਰਾੜੋਂ ਆ ਰਹੇ ਆ ਲੋਕੀ, ਪਿੰਡਾਂ ਵਿੱਚੋਂ, ਹਿਮਾਚਲ ਤੋਂ ਵੀ। ਹਿਮਾਚਲ ਵਾਲੇ ਲੋਕ ਬੜੇ ਖੁਸ਼ ਨੇ ਰੇਲਿੰਗ ਦੇਖ ਕੇ। ਦੇਖੋ, ਸਰਕਾਰ ਦਾ ਕੰਮ ਹੈ ਬਸ ਉਹਨਾਂ ਲੋਕਾਂ ਨੂੰ ਕੰਮ ਕਰਕੇ ਦਿਖਾਓ ਔਰ ਲੋਕ ਤੁਹਾਡੇ ਆਪਣੇ ਆਪ ਐਪਰੀਸ਼ੀਏਟ ਕਰਨਗੇ, ਤੁਹਾਨੂੰ ਵੋਟ ਪਾਉਣਗੇ, ਤੁਹਾਨੂੰ ਬਿਨ ਮੰਗੇ ਵੋਟ ਮਿਲੇਗੀ।
ਲੋਕਾਂ ਦਾ ਇਹ ਵੀ ਕਹਿਣਾ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤਾਂ ਉਹ ਜਿਹੜੇ ਉਸ ਟਾਈਮ ਜਿਹੜੇ ਉਹ ਬੰਦੇ ਨੂੰ ਇਗਨੋਰ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀ, ਪਰ ਉਹੀ ਜਿਹੜੇ ਪੁਰਾਣੇ ਲੋਕ ਹੈ ਜਾਂ ਪੁਰਾਣੇ ਰਾਜਨੀਤਿਕ ਮੈਂਬਰ, ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਕਿਤੇ ਨਾ ਕਿਤੇ ਲੋਕਾਂ ਵਿੱਚ ਰੋਸ ਦਿਖਾਈ ਦੇ ਰਿਹਾ।
ਅਸਲ ਦੇ ਵਿੱਚ ਹਰ ਪਾਰਟੀ ਦੇ ਵਿੱਚ ਸਾਰੇ ਮਾੜੇ ਲੋਕ ਨਹੀਂ ਹੁੰਦੇ, ਵਧੀਆ ਲੋਕ ਹੁੰਦੇ ਨੇ ਔਰ ਵਧੀਆ ਲੋਕ ਵਧੀਆ ਡਿਸੀਜਨ ਲੈਂਦੇ ਨੇ। ਜਿਹੜੇ ਕੰਮ ਕਰਨ ਦੀ ਦਿਲ 'ਚ ਲੋਕਾਂ ਪ੍ਰਤੀ ਰੁਚੀ ਰੱਖਦੇ ਨੇ, ਉਹ ਵਧੀਆ ਬੰਦੇ ਨਾਲ ਜੁੜਨਗੇ ਆਟੋਮੈਟਿਕਲੀ। ਜਦੋਂ ਐਮਐਲਏ ਸਾਹਿਬ ਆਏ ਸੀ, ਬੜੀ ਛੋਟੀ ਜਿਹੀ ਟੀਮ ਸੀ ਸਾਡੀ, ਅੱਜ ਸ਼ਹਿਰ ਦੇ ਵਿੱਚ ਸਭ ਤੋਂ ਮਜ਼ਬੂਤ ਯੰਗ ਬ੍ਰਿਗੇਡ ਦੀ ਟੀਮ ਹੈ। ਔਰ ਚਲੋ ਬਜ਼ੁਰਗਾਂ ਦਾ ਵੀ ਪੂਰਾ ਸਾਥ ਹੈ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਕੰਮ ਕਰਨਾ ਸੀ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਦਾ। ਕੁਛ ਅਸੀਂ ਵੀ ਸੁਝਾਅ ਦਿੰਦੇ, ਕੁਛ ਉਹ ਵੀ ਸੁਝਾਅ ਦਿੰਦੇ, ਉਹਨਾਂ ਦੇ ਵੀ ਐਕਸਪੀਰੀਅੰਸ ਗੇਨ ਅਸੀਂ ਕਰਦੇ ਹਾਂ।
ਤਲਵਾੜੇ ਵਿੱਚ ਇਸ ਵਾਰੀ 13-0 ਹੋਵੇਗੀ?
ਬਿਲਕੁਲ ਜੀ, 101% 13-0 ਹੋਏਗੀ ਔਰ ਕੰਮ ਦੇ ਬੇਸ ਤੇ ਹੋਏਗੀ, ਕੋਈ ਝੂਠ ਨਹੀਂ। ਓਨਲੀ ਜੋ ਕੰਮ ਕੀਤਾ ਸੀ ਉਹ ਤੇ ਵੋਟ ਲੈਣੀ ਹੈ।
ਸੋ ਹੁਣ ਤੁਸੀਂ ਪ੍ਰਚਾਰ ਕਰਨ ਜਾ ਰਹੇ ਹੋ, ਘਰ ਘਰ ਜਾ ਰਹੇ ਹੋ, ਕਿੱਦਾਂ ਦਾ ਪਿਆਰ ਮਿਲ ਰਿਹਾ ਆਪਣੀ ਵਾਰਡ ਦੇ ਵਿੱਚ ਲੋਕਾਂ ਦਾ?
ਭਰਪੂਰ ਪਿਆਰ ਹੈ ਜੀ। ਲੋਕੀ ਕਹਿੰਦੇ ਨੇ ਅਸੀਂ ਸਰਕਾਰ ਦੇ ਨਾਲ ਹੈ, ਐਮਐਲਏ ਸਾਹਿਬ ਦੇ ਨਾਲ ਹੈ ਔਰ ਤੁਹਾਡੇ ਨਾਲ ਹੈ। ਇਲਾਕੇ 'ਚ ਅਮਨ ਸ਼ਾਂਤੀ ਹੈ, ਬੜਾ ਕੁਝ ਬਹੁਤ ਵਧੀਆ ਮਾਹੌਲ ਚੱਲ ਰਿਹਾ, ਸਾਰਿਆਂ ਦਾ ਮਿਲਨਸਾਰ ਹੈ। ਅਸੀਂ ਵੈਸੇ ਸਾਡਾ ਪਰਿਵਾਰ ਮਿਲਨਸਾਰ ਹੈ, ਸ਼ੁਰੂ ਤੋਂ ਲੋਕਾਂ ਦੇ ਵਿੱਚ ਹੀ ਰਹੇ ਹਾਂ, ਮੰਦਰ ਨਾਲ ਵੀ ਜੁੜੇ ਹੈ, ਮਣੀਮਹੇਸ਼ ਸੁਸਾਇਟੀ ਨਾਲ ਵੀ ਜੁੜੇ ਹੈ। ਭੋਲੇਨਾਥ ਦੇ ਆਸ਼ੀਰਵਾਦ ਨਾਲ, ਮਾਂ ਕਾਲੀ ਦੇ ਆਸ਼ੀਰਵਾਦ ਨਾਲ ਸੇਵਾ ਕਰੀਦੀ ਹੈ ਮੰਦਰ ਵਿੱਚ ਵੀ, ਮਣੀਮਹੇਸ਼ ਵੀ ਜਾ ਕੇ ਤੇ ਰਹੀਦਾ ਹੀ ਲੋਕਾਂ ਦੇ ਵਿੱਚ ਹੈ। ਲੋਕੀ ਸਾਡੇ ਕੋਲ ਮਣੀਮਹੇਸ਼ ਵੀ ਆਉਂਦੇ, ਮੈਂ ਆਪਣੀ ਖੁਦ ਮੈਂ 8-8, 9-9 ਦਿਨ ਉੱਥੇ ਸੇਵਾ ਕਰਦੇ ਹਾਂ ਅਸੀਂ, ਭੋਲੇਨਾਥ ਨੇ ਲਾਈ ਹੈ ਸਾਡੀ। ਤੇ ਉੱਥੇ ਵੀ ਲੋਕ ਸਾਡੇ ਤਲਵਾੜੇ ਦੇ ਆਉਂਦੇ, ਤੁਹਾਡੇ ਦਾਤਾਰਪੁਰ ਦੇ ਆਉਂਦੇ ਨੇ, ਨੀਅਰ ਅਬਾਊਟ 50 ਕਿਲੋਮੀਟਰ ਏਰੀਏ ਦੇ ਲੋਕ ਸਾਡੇ ਉੱਥੇ ਆ ਕੇ ਰਾਤੀ ਰੈਸਟ ਕਰਦੇ ਨੇ, ਉਹਨਾਂ ਲਈ ਅਸੀਂ ਬਿਸਤਰਿਆਂ ਦਾ ਇੰਤਜ਼ਾਮ ਕਰਦੇ। ਸੋ ਸਾਡੀ ਸੇਵਾ ਮਤਲਬ ਅਸੀਂ ਸ਼ੁਰੂ ਤੋਂ ਹੀ ਸਾਡਾ ਪਰਿਵਾਰ ਹੈ ਗੋਡ ਗਿਫਟਡ ਹੁੰਦਾ ਲੋਕਾਂ ਦੇ ਪ੍ਰਤੀ, ਲੋਕਾਂ ਕੋਲ ਆਪਣੇ ਲਈ ਟਾਈਮ ਨਹੀਂ ਹੈਗਾ ਔਰ ਅਸੀਂ ਤੇ ਰਹਿੰਦੇ ਲੋਕਾਂ ਦੇ ਵਿੱਚ ਹੈ।
ਹੁਣ ਤੁਸੀਂ ਵਾਰਡ ਨੰਬਰ 12 ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੰਦੇਸ਼ ਕਹਿਣਾ, ਅਪੀਲ ਕਰਨਾ ਚਾਹੋਗੇ?
ਮੈਂ ਵਾਰਡ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰ ਜਿਹੜਾ ਤੁਸੀਂ ਸਾਨੂੰ ਵੋਟ ਪਾਣੀ ਹੈ ਔਰ ਕੰਮ ਦੇਖ ਕੇ ਸਾਨੂੰ ਵੋਟ ਪਾਣੀ ਹੈ। ਜੇ ਅਸੀਂ ਤੁਹਾਡੇ ਵਧੀਆ ਕੰਮ ਕੀਤੇ ਹੈ ਔਰ ਅਸੀਂ ਤੁਹਾਡੇ ਵੋਟ ਦੇ ਹੱਕਦਾਰ ਹੈ ਔਰ ਸਾਡੇ ਜਿਹੜੇ ਐਮਐਲਏ ਸਾਹਿਬ ਹੈ ਔਰ ਉਹ ਵਾਕਈ ਤੁਹਾਡੇ ਵੋਟ ਦੇ ਹੱਕਦਾਰ ਨੇ, ਕਿਉਂਕਿ ਉਹਨਾਂ ਨੇ ਤੁਹਾਡੇ ਨਾਲ ਜਿਹੜੇ ਵਾਅਦੇ ਕੀਤੇ ਜਾਂ ਸਰਕਾਰ ਨੇ ਵਾਅਦੇ ਕੀਤੇ, ਐਮਐਲਏ ਸਾਹਿਬ ਨੇ ਵਾਅਦੇ ਕੀਤੇ, ਉਹ ਜਿਹੜੇ ਵਾਅਦਿਆਂ ਤੇ ਜੇ ਖਰੇ ਉਤਰਦੇ ਹੈ ਤੇ ਉਹਨਾਂ ਨੂੰ ਜ਼ਰੂਰ ਵੋਟ ਮਿਲਣੀ ਚਾਹੀਦੀ ਹੈ। ਔਰ ਵੈਸੇ ਵੀ ਤੁਹਾਡਾ ਬਹੁਤ ਸ਼ਹਿਰ ਵਾਸੀਆਂ ਦਾ ਐਮਐਲਏ ਸਾਹਿਬ ਪ੍ਰਤੀ ਬਹੁਤ ਸਮਰਥਨ ਹੈ ਔਰ ਅਸੀਂ ਤੁਹਾਡੇ ਅੱਗੇ ਇਹੀ ਰਿਕੁਐਸਟ ਕਰ ਸਕਦੇ ਹਾਂ ਕਿ ਐਮਐਲਏ ਸਾਹਿਬ ਦੀਆਂ ਬਾਹਾਂ ਨੂੰ ਹੋਰ ਮਜ਼ਬੂਤ ਕਰੋ ਤਾਂ ਜੋ ਤੁਹਾਡੀ ਆਵਾਜ਼ ਦੇਸ਼ ਤੱਕ ਪਹੁੰਚਾ ਸਕਣ। ਤਲਵਾੜੇ ਦੀ ਆਵਾਜ਼ ਦੇਖੋ ਕਿ ਵਿਧਾਨ ਸਭਾ 'ਚ ਤਲਵਾੜੇ ਦਾ ਨਾਂ ਹੀ ਨਹੀਂ ਸੁਣਿਆ ਸੀਗਾ, ਅੱਜ ਤੇ ਪਿੰਡਾਂ ਪਿੰਡਾਂ ਦਾ ਨਾਂ ਸੁਣਿਆ ਜਾ ਰਿਹਾ ਵਿਧਾਨ ਸਭਾ ਦੇ ਵਿੱਚ। ਇਹ ਇੱਕ ਵਧੀਆ ਲੀਡਰ ਦੀ ਸੋਚ ਹੁੰਦੀ ਹੈ ਇਹ।
ਗੱਲਬਾਤ ਕੀਤੀ ਹੈ 12 ਨੰਬਰ ਵਾਰਡ ਤੋਂ ਸ਼ਿਵਮ ਤਲੁਜ਼ਾ ਜੀ, ਜਿਨ੍ਹਾਂ ਦੇ ਮਾਤਾ ਜੀ ਨੂੰ ਆਮ ਆਦਮੀ ਪਾਰਟੀ ਵੱਲੋਂ ਸੀਟ ਦੇ ਕੇ ਮੈਦਾਨ ਦੇ ਵਿੱਚ ਉਤਾਰਿਆ ਗਿਆ ਔਰ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਵੀ ਜੇਕਰ ਅਸੀਂ ਕੰਮ ਕੀਤੇ ਹੈ ਤਾਂ ਸਾਡੇ ਕੰਮ ਦੇ ਆਧਾਰ ਤੇ ਸਾਨੂੰ ਵੋਟ ਪਾਵੇਗੀ, ਇਸ ਨਾਲ ਸਾਡੀ ਵੱਡੀ ਜਿੱਤ ਹੋਵੇਗੀ ਤੇ ਇਸ ਵਾਰ ਤਲਵਾੜਾ ਵਿੱਚ 13-0 ਜ਼ਰੂਰ ਹੋਵੇਗੀ।